ਮੋਦੀ ਸਰਕਾਰ ਨੇ ਜਿੰਨਾ ਵੀ ਕੀਤਾ ਹੈ, ਦੇਸ਼ ਦਾ ਨੁਕਸਾਨ ਹੀ ਕੀਤਾ ਹਲੇ ਤੱਕ।
ਕਿਸੇ ਨੇ ਨਹੀਂ ਕੁਝ ਵੀ ਕਰਨਾ, ਕਿਉਂਕਿ ਸਾਰੇ ਆਪੋ ਆਪਣੇ ਹੀ ਭਲਾ ਚਾਹੁੰਦੇ ਨੇ ਵੀ ਸਾਡਾ ਹੀ ਸਾਰਿਆਂ ਦਾ ਜੋ ਵੀ ਆ ਵੀ ਅਸੀਂ ਵੀ ਆਪਣਾ ਕਰੀਏ ਤੇ ਖਾਈਏ। ਕੁਛ ਵੀ ਨਹੀਂ ਹੁੰਦਾ, ਸਾਰੇ ਹੱਥ ਜੋੜਦੇ ਉਸ ਟਾਈਮ, ਉਹ ਬਾਅਦ ਵਿੱਚ ਮੁੜ ਕੇ ਕੋਈ ਪੁੱਛਦਾ ਹੀ ਨਹੀਂ।
ਨੌਜਵਾਨ ਮੁੰਡਾ ਮਾਰਿਆ ਮੇਰਾ ਤੇ ਖਦਾਨਾ 'ਚ ਮਾਰ ਕੇ ਰੱਖਿਆ, ਫਿਰ ਪੁਲਿਸ ਵਾਲੇ ਨੇ ਪੋਸਟਮਾਸਟਰ ਗਿਰਿਆ, ਉਹਦੇ ਕਿਡਨੀ ਗੁਰਦੇ ਵੇਚ ਕੇ ਖਾ ਲਏ। ਮੋਦੀ ਸਰਕਾਰ ਦੀ ਮਿਹਰਬਾਨੀ ਹੈ। ਮੋਦੀ ਔਰ ਰਾਹੁਲ ਨਹੀਂ ਹੋਣਾ ਚਾਹੀਦਾ।
ਦੋਵੇਂ ਨਾ ਆਉਣ, ਫਿਰ ਕਿਹੜਾ ਆਵੇ?
ਦੋਹੇ ਨਾ ਆਉਣ, ਮੋਦੀ ਔਰ ਰਾਹੁਲ ਠੀਕ ਨਹੀਂ ਹੈਗੇ। ਮੋਦੀ ਦੀ ਮਿਹਰਬਾਨੀ ਨਾਲ ਤਾਂ ਬਰਬਾਦ ਹੋ ਗਏ, ਨੋਟਬੰਦੀ ਕੀਤੀ ਤੇ ਬਰਬਾਦੀ ਹੋ ਗਈ। भाई और बहनों कहता है, कुछ करता नहीं है।
ਅਸੀਂ ਤਾਂ ਹੀ ਕੇਜਰੀਵਾਲ ਨਾਲ ਆ, ਉਹ ਤੋਂ ਖੁਸ਼ ਆ ਜੀ। congress ਨੇ ਨਹੀਂ ਕੁਛ ਕਰਿਆ ਜੀ, ਮੋਦੀ ਨੇ ਨਹੀਂ ਕੁਛ ਕਰਿਆ ਜੀ। ਸਾਡੇ congress ਤੇ ਦੇਖ ਲਓ ਜੀ, ਐਤਕੀ Punjab ਦਾ ਕੀ ਹਾਲ ਆਈ। ਉਹੀ ਗੁਟਕਾ ਸਾਹਿਬ ਦੀਆਂ ਝੂਠੀਆਂ ਸੌਹਾਂ ਖਾ ਕੇ ਜੀ ਕਿਸੇ ਵੀ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ। ਸਾਰੇ ਨੌਜਵਾਨ ਏਕਣ ਹੀ ਫਿਰਦੇ ਆ ਜੀ। ਨਸ਼ਾ ਮੁਕਤ ਕਹਿੰਦੇ ਹੀ ਕਰਾਵਾਂਗੇ ਜੀ, ਨਸ਼ਾ ਮੁਕਤ ਨਹੀਂ ਕਰਾਇਆ। ਖੁਦ ਸਾਡੇ ਆਪਣੇ ਬ੍ਰਦਰ ਨਸ਼ੇ ਦੇ ਵਿੱਚ ਮਰ ਗਏ ਨੇ ਜੀ।
Punjab ਨੂੰ ਮੋਦੀ ਨੇ ਦਿੱਤਾ ਕੀ ਹੈ? Captain Amarinder singh ਸਭ ਇੱਕੋ ਚੱਟੇ ਬੱਟੇ ਨੇ। ਪਹਿਲਾਂ ਬਹੁਤ ਕਹਿੰਦੇ ਇਹ ਦੇਵਾਂਗੇ, ਉਹ ਦੇਵਾਂਗੇ, ਨੌਕਰੀਆਂ ਦੇਵਾਂਗੇ, ਜੋ ਦੇਵਾਂਗੇ। ਨੌਕਰੀਆਂ ਦਿੱਤੀਆਂ ਨਹੀਂ ਗੀਆਂ, ਕੀ ਦਿੱਤੀਆਂ ਨੇ? ਉਹੀ ਪੰਜ ਪੰਜ ਸੱਤ ਸੱਤ ਹਜ਼ਾਰ ਵਾਲੀਆਂ ਨੌਕਰੀਆਂ ਨੇਗੀਆਂ।
ਮੈਮ ਮੈਮ ਸਰਕਾਰ ਭਾਵੇਂ ਕੋਈ ਵੀ ਬਣੀ ਜਾਵੇ, ਹਨਾ, ਮੇਰੀ ਐਮ ਪੀ ਐਡ ਕੀਤੀ ਐਜ਼ ਅ ਪ੍ਰੋਫੈਸਰ ਡਿਗਰੀ ਹੈ ਮੈਮ ਮੇਰੇ ਕੋਲੇ, ਪਰ ਨੌਕਰੀ ਤਾਂ ਮਿਲਦੀ ਨਹੀਂ ਹੈਗੀ, ਖਾਸ ਕਰਕੇ ਜਨਰਲ ਕੈਟਾਗਰੀ 'ਚ ਇਹ ਪ੍ਰੋਬਲਮ ਬਹੁਤ ਜ਼ਿਆਦਾ। ਜਿਹੜਾ ਆਮ ਆਦਮੀ ਆ, ਉਹ ਉੱਥੇ ਹੀ ਖੜਾ ਜਿੱਥੇ ਉਹ ਪਹਿਲਾਂ ਖੜਾ ਸੀਗਾ। ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ, ਨਾ ਉਹ ਕਰੇ ਨਾ ਉਹ ਕਰ ਸਕਦਾ। ਚਾਹੇ ਰਾਹੁਲ ਗਾਂਧੀ ਆਏ, ਚਾਹੇ ਮੋਦੀ ਆਏ, ਵੈਸੇ ਇਹਨਾਂ ਦੇ ਵਿੱਚ ਕੋਈ ਫਰਕ ਤਾਂ ਹੈ ਨਹੀਂਗਾ ਸਾਡੇ ਲਈ ਖਾਸ ਕਰ। ਬਾਕੀ ਪਰਸੈਂਟੇਜ ਜ਼ਿਆਦਾ congress ਦੇ ਲੱਗਦੇ।
ਗਰੀਬੀ ਘਟੀ ਨਹੀਂ ਹੈਗੀ, ਸਮਾਂ ਗਰੀਬੀ ਹੋਰ ਵਧੀਆ। ਗਰੀਬੀ ਜਿਵੇਂ ਹੁਣ ਕਹਿੰਦੇ ਵੋਟਾਂ ਪੈ ਗਈਆਂ, ਕਹਿੰਦੇ ਦਾਰੂ, ਜਿਵੇਂ ਹੁਣ ਕੈਪਟਨ ਕਹਿੰਦਾ ਤਾਂ ਵੀ ਦਾਰੂ ਬੰਦ ਹੋ ਜੂਗੀ। ਨਸ਼ਾ ਹਜੇ ਵੀ ਬੰਦ ਨਹੀਂ ਹੋਇਆ ਹੈਗਾ Punjab ਸਰਕਾਰ ਤੋਂ। ਨਸ਼ਾ ਨਾ ਹੋਣਾ ਬੰਦ, ਨਾ ਇਹਨਾਂ ਨੇ ਕਰਨਾ ਬੰਦ। ਜੇ ਨਸ਼ਾ ਬੰਦ ਹੋ ਗਿਆ, ਨੇ ਜਿੱਥੋਂ ਪੈਸਾ ਬਣਦਾ ਉਹੀ ਚੀਜ਼ ਬੰਦ ਹੋ ਗਈ ਹੈ, ਕਿੱਥੋਂ ਉਹ ਕਰਨਗੇ?
ਮੋਦੀ ਮੇਰੇ ਸਾਹਮਣੇ ਆ ਕੇ ਬਿਠਾਓ ਮੋਦੀ ਨੂੰ। ਮੋਦੀ ਦਾ ਇੱਕ ਕੋਈ ਮਾਰੀ ਜਾਂਦਾ ਗੱਲਾਂ, ਕੋਈ ਕਿਸੇ ਦਾ ਦੁੱਖ ਸੁਣ ਕੇ ਤਾਂ ਦੇਖੋ, ਲੋਕ ਰੋਂਦੇ ਨੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪ੍ਰੋਗਰਾਮ Punjab ਦੀ JANTA DA MOOD ਲੈ ਕੇ ਮੈਂ ਸੁਮਨ ਜੇਟਲੀ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਦੇਖਦੇ ਹਾਂ ਦੇਸ਼ ਦੇ ਵਿੱਚ, ਖਾਸ ਕਰਕੇ Punjab ਦੇ ਵਿੱਚ ਸਿਆਸਤ ਨੂੰ ਲੈ ਕੇ ਕੀ ਮਾਹੌਲ ਚੱਲ ਰਿਹਾ ਹੈ। ਲੋਕਾਂ ਦਾ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਲੀਡਰਾਂ ਤੋਂ ਜਿਹੜਾ ਵਿਸ਼ਵਾਸ ਉੱਠ ਜਾਂਦਾ ਹੈ। ਅਜਿਹੀਆਂ ਕਿਹੜੀਆਂ ਕਮੀਆਂ ਨੇ ਸਰਕਾਰਾਂ ਵੱਲੋਂ, ਕਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ ਜਿਹੜਾ ਲੋਕ ਵੋਟਾਂ ਪਾਉਣ ਤੋਂ ਪਹਿਲੇ ਦਸ ਵਾਰ ਸੋਚਦੇ ਨੇ? ਕਿਹਾ ਜਾਂਦਾ ਹੈ ਆਮ ਲੋਕਾਂ ਵੱਲੋਂ ਕਿ ਵੋਟਾਂ ਲੈਣ ਵੇਲੇ ਜੋ ਵਾਅਦੇ ਕੀਤੇ ਜਾਂਦੇ ਨੇ, ਜਿੱਤਣ ਤੋਂ ਬਾਅਦ ਉਹ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਮੌਜੂਦਾ ਸਰਕਾਰ ਦੀ ਗੱਲ ਜੇਕਰ ਕਰੀਏ ਤਾਂ ਚਾਹੇ ਉਹ ਮੋਦੀ ਸਰਕਾਰ ਹੋਵੇ, ਚਾਹੇ ਉਹ Punjab ਦੀ ਕੈਪਟਨ ਸਰਕਾਰ ਹੋਵੇ, ਆਮ ਲੋਕਾਂ ਤੋਂ ਜਾਣ ਲੈਂਦੇ ਹਾਂ ਕਿ ਸਰਕਾਰ ਦੀ ਕਾਰਗੁਜ਼ਾਰੀ ਤੋਂ ਕਿੰਨੇ ਕੁ ਸੰਤੁਸ਼ਟ ਨੇ, ਕਿ ਵਿਕਾਸ ਦੀ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਸਨ ਉਹ ਵਿਕਾਸ ਹੋਇਆ ਜਾਂ ਨਹੀਂ ਹੋਇਆ, ਘਰ ਘਰ ਨੌਕਰੀ ਮਿਲੀ ਹੈ ਜਾਂ ਨਹੀਂ ਮਿਲੀ, ਨਸ਼ਾ ਖਤਮ ਕਰਨ ਦੀ ਸਹੁੰ ਖਾਧੀ ਗਈ ਸੀ ਜਿਹੜਾ ਬੜਾ ਵੱਡਾ ਮੁੱਦਾ ਬਣਦਾ ਜਾ ਰਿਹਾ ਹੈ, ਨਸ਼ਾ ਖਤਮ ਹੋਇਆ ਜਾਂ ਨਹੀਂ ਹੋਇਆ, Punjab ਦੇ ਲੋਕਾਂ ਦਾ ਜਿਹੜਾ ਹੈ ਵਿਚਾਰ, Punjab ਦੇ ਲੋਕਾਂ ਦਾ ਕੀ ਇਸ ਤੇ ਕਹਿਣਾ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਗਰਾਊਂਡ ਜ਼ੀਰੋ ਦੀ ਰਿਪੋਰਟ ਇਸ ਵੇਲੇ ਬੱਸ ਦੇ ਵਿੱਚ ਮੌਜੂਦ ਆ ਜਿਹੜੀ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਹੈ। ਰਸਤੇ ਰਸਤੇ ਦੇ ਵਿੱਚ Punjab ਤੋਂ ਵੱਖੋ ਵੱਖ ਲੋਕ ਜਿਹੜੇ ਨੇ ਸਾਡੇ ਨਾਲ ਜੁੜਨਗੇ, ਉਹਨਾਂ ਦੀ ਰਾਏ ਜਾਣਾਂਗੇ ਕਿ ਮੌਜੂਦਾ ਸਰਕਾਰ ਤੋਂ ਕਿੰਨੇ ਕੁ ਸੰਤੁਸ਼ਟ ਨੇ, ਸਰਕਾਰ ਦੀ ਕਾਰਗੁਜ਼ਾਰੀ ਤੇ ਉਹਨਾਂ ਦਾ ਕੀ ਕਹਿਣਾ ਹੈ, ਕਿਹੜੀਆਂ ਅਜਿਹੀਆਂ ਉਮੀਦਾਂ ਲੈ ਕੇ ਯੂਥ ਬੈਠਾ ਹੋਇਆ ਤੇ ਕਿਹੜੀਆਂ ਅਜਿਹੀਆਂ ਉਮੀਦਾਂ ਨੇ ਜਿਨ੍ਹਾਂ ਤੇ ਸਰਕਾਰਾਂ ਵੱਲੋਂ ਪਾਣੀ ਫੇਰ ਦਿੱਤਾ ਗਿਆ। ਖੁਸ਼ ਹੋ ਸਰਕਾਰ ਦੀ ਕਾਰਗੁਜ਼ਾਰੀ ਤੋਂ? ਕੀ ਚਾਹੁੰਦੇ ਹੋ, ਮੋਦੀ ਦੁਬਾਰਾ ਆਵੇ ਜਾਂ ਫਿਰ congress ਵੱਲੋਂ ਰਾਹੁਲ ਗਾਂਧੀ?
ਅ, ਰਾਹੁਲ ਗਾਂਧੀ ਦੁਬਾਰਾ, ਰਾਹੁਲ ਗਾਂਧੀ ਜੀ ਆਉਣੇ ਚਾਹੀਦੇ ਆ, ਕਿਉਂਕਿ ਮੋਦੀ ਸਰਕਾਰ ਨੇ ਜਿੰਨਾ ਵੀ ਕੀਤਾ ਹੈ, ਦੇਸ਼ ਦਾ ਨੁਕਸਾਨ ਹੀ ਕੀਤਾ ਹਲੇ ਤੱਕ। ਚਾਹੇ ਉਹ ਨੋਟਬੰਦੀ ਲਾ ਲਓ, ਚਾਹੇ ਜੀ ਐਸ ਟੀ ਲਾ ਲਓ, ਗਰੀਬ ਬੰਦੇ ਦਾ ਤਾਂ ਨੁਕਸਾਨ ਹੀ ਹੋਇਆ ਇਹਦੇ ਵਿੱਚ। ਇਸ ਲਈ ਉਸ ਨੂੰ ਜਿਹੜੀ ਨਵੀਂ ਸੋਚ ਹੈ, ਉਹ ਰਾਹੁਲ ਗਾਂਧੀ ਦੇ ਨਾਲ ਚੱਲ ਰਹੀ ਹੈ। ਯੂਥ ਹੈ ਰਾਹੁਲ ਗਾਂਧੀ, ਇਸ ਲਈ ਰਾਹੁਲ ਗਾਂਧੀ ਆਉਣਾ ਚਾਹੀਦਾ। ਇਹ ਤਾਂ ਇਹਨਾਂ ਨੂੰ ਇੱਕ ਇੱਕ ਲਗਾ ਲਓ ਵੀ ਇੱਕ ਦੂਸਰੇ ਨੂੰ ਨੀਚਾ ਦਿਖਾਣਾ ਹੀ ਹੈ ਇਹਨਾਂ ਨੇ, ਠੀਕ ਹੈ ਨਾ? ਬਟ ਸਾਡੀ ਸੋਚ ਦੇ ਨਾਲ, ਇੱਕ ਯੂਥ ਦੀ ਸੋਚ ਦੇ ਨਾਲ, ਮੇਰੇ ਹਿਸਾਬ ਦੇ ਨਾਲ ਵੀ ਜੋ ਰਾਹੁਲ ਗਾਂਧੀ ਜੀ ਹੈ, ਉਹ ਇਸ ਟਾਈਮ ਵਧੀਆ ਚੱਲ ਰਹੇ ਨੇ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਸਰਕਾਰ congress ਦੀ ਆਉਣੀ ਚਾਹੀਦੀ ਹੈ।
ਕਿਸੇ ਨੇ ਨਹੀਂ ਕੁਛ ਵੀ ਕਰਨਾ, ਕਿਉਂਕਿ ਸਾਰੇ ਆਪੋ ਆਪਣੇ ਹੀ ਭਲਾ ਚਾਹੁੰਦੇ ਨੇ ਵੀ ਸਾਡਾ ਹੀ ਸਾਰਿਆਂ ਦਾ ਸ- ਜੋ ਵੀ ਆ ਵੀ ਅਸੀਂ ਵੀ ਆਪਣਾ ਕਰੀਏ ਤੇ ਖਾਈਏ, ਹੋਰ ਕੋਈ ਕਿਸੇ ਦਾ ਇੱਕ ਦੂਜੇ ਦਾ ਲੋਕਾਂ ਦਾ ਭਲਾ ਨਹੀਂ, ਬਿਲਕੁਲ ਨਹੀਂ।
ਲੋਕਾਂ ਦਾ ਭਲਾ ਨਹੀਂ ਦੇਖਿਆ ਜਾ ਰਿਹਾ। ਮੋਦੀ ਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਚੰਗੇ ਦਿਨ ਲਿਆਉਣ ਦੀ ਗੱਲ ਕੀਤੀ ਸੀ, ਵਿਕਾਸ ਦੀ ਗੱਲ ਕੀਤੀ ਗਈ ਸੀ, ਉਹ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ ਜੀ, ਬਿਲਕੁਲ ਵੀ ਨਹੀਂ, ਕੁਛ ਨਹੀਂ ਹੋ ਰਿਹਾ। ਜੀ ਐਸ ਟੀ ਉਹ ਤੋਂ ਪਹਿਲਾਂ ਅ, ਸੀਗਾ ਅ, ਨੋਟਬੰਦੀ ਦਾ, ਕਿੰਨਾ ਲੋਕਾਂ ਦਾ ਕੀ ਕੰਮ ਖਰਾਬ ਹੋਏ ਨੇ ਤੇ ਬਿਲਕੁਲ ਵੀ ਕੁਛ ਨਹੀਂ ਹੋ ਰਿਹਾ ਹੈਗਾ।
ਨੋਟਬੰਦੀ।
ਉਹ ਕਹਿੰਦੇ ਨੁਕਸਾਨ ਹੀ ਹੋਇਆ ਜੋ ਹੋਇਆ ਲੋਕਾਂ ਦਾ, ਸਾਰਿਆਂ ਦੇ ਕੰਮ ਵੀ ਠੱਪ ਨੇ ਤੇ ਕਿਸੇ ਦਾ ਕੁਛ ਨਹੀਂ ਹੋ ਰਿਹਾ।
ਆਉਣ ਵਾਲੀ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ, ਕੀ ਲੱਗਦਾ ਕਿਹਨੂੰ ਮੋਦੀ ਦੁਬਾਰਾ ਸੱਤਾ ਵਿੱਚ ਆਉਣੇ ਚਾਹੀਦੇ ਨੇ ਜਾਂ ਰਾਹੁਲ ਗਾਂਧੀ ਨੂੰ ਮੌਕਾ ਮਿਲਣਾ ਚਾਹੀਦਾ?
ਕੁਛ ਨਹੀਂ ਕਰ ਰਿਹਾ ਕੋਈ, ਕਿਸੇ ਨੇ ਕੁਛ ਨਹੀਂ ਕਰਨਾ ਹੈਗਾ। ਜਿੰਨੇ ਮਰਜ਼ੀ ਵੋਟਾਂ ਤਾਂ ਸ- ਸਭ ਨੇ ਪਾਈ ਜਾਣੀਆਂ ਨੇ, ਪਰ ਕੁਛ ਨਹੀਂ,
ਕਿ ਵੋਟਾਂ ਵੇਲੇ ਜਿਹੜੇ ਵਾਅਦੇ ਕੀਤੇ ਜਾਂਦੇ ਨੇ ਉਹ ਬਾਅਦ ਵਿੱਚ ਪੂਰੇ ਨਹੀਂ ਕੀਤੇ?
ਕੁਛ ਵੀ ਨਹੀਂ ਹੁੰਦਾ। ਸਾਰੇ ਹੱਥ ਜੋੜਦੇ ਆ ਉਸ ਟਾਈਮ, ਉਹ ਬਾਅਦ ਵਿੱਚ ਮੁੜ ਕੇ ਕੋਈ ਪੁੱਛਦਾ ਹੀ ਨਹੀਂ। ਅਸੀਂ ਤਾਂ ਇਹੀ ਕਹਿੰਦੇ ਆ ਵੀ ਅ, ਲੋਕਾਂ ਨੂੰ ਆਪਣੇ ਹਿਸਾਬ ਨਾਲ ਉਸ ਨੂੰ ਚੁਣਨਾ ਚਾਹੀਦਾ ਹੈ ਵੀ ਜਿਹੜਾ ਕੋਈ ਲੋਕਾਂ ਨੂੰ ਪਤਾ ਲੱਗੇ ਵੀ ਹਾਂ, ਸਾਡਾ ਇਹ ਭਲਾ ਚਾਹੁੰਦਾ ਹੈ।
ਜਿਹੜਾ ਲੋਕਾਂ ਵਿੱਚ ਵਿਚਰਦਾ ਹੋਵੇ, ਲੋਕਾਂ ਦੀ ਤਕਲੀਫ ਜਾਣੇ ਤੇ ਉਹਨਾਂ ਦੀ ਤਕਲੀਫ ਦਾ ਹੱਲ ਵੀ ਕੱਢੇ।
ਹਾਂਜੀ ਹਾਂਜੀ।
ਮੇਰੀ ਤਾਂ ਕੋਈ
ਮਾਤਾ ਜੀ, ਮੋਦੀ ਸਾਹਿਬ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਕਿ ਨਹੀਂ? ਰਾਹੁਲ ਗਾਂਧੀ ਆਣਾ ਚਾਹੀਦਾ ਕਿ ਮੋਦੀ ਆਣਾ ਚਾਹੀਦਾ?
ਰਾਹੁਲ ਗਾਂਧੀ ਵੀ ਨੇ ਵੀ ਕੁਝ ਕਰਿਆ, ਮੋਦੀ ਨੇ ਵੀ ਨਹੀਂ ਕੁਝ ਕਰਿਆ। ਮੇਰੇ ਮੁੰਡੇ ਨੂੰ ਮਰੇ ਨੂੰ ਸਤਾਰਾਂ ਸਨ ਦੋ ਹਜ਼ਾਰ ਸਤਾਰਾਂ ਚ ਮਰਿਆ, ਕੋਈ ਸਰਕਾਰ ਨੇ ਮੇਰੀ ਸੁਣਾਈ ਨਹੀਂ ਕਰੀ। ਪੱਚੀ ਸਾਲ ਦਾ ਮੇਰਾ ਨੌਜਵਾਨ ਮੁੰਡਾ ਮਰ ਗਿਆ। ਮੋਦੀ ਨੇ ਕੋਈ ਕੋਈ ਮੋਦੀ ਦੀ ਸਰਕਾਰ ਚੱਲ ਰਹੀ ਹੈ, ਮੋਦੀ ਨੇ ਕੁਛ ਨਹੀਂ, ਕੋਈ ਨਹੀਂ ਕਦਮ, ਹਾਲੇ ਡੈਥ ਸਰਟੀਫਿਕੇਟ ਤੱਕ ਨਹੀਂ ਮਿਲਿਆ ਉਹਦਾ। ਕਿਆ ਕਾਨੂੰਨ ਚੱਲ ਰਹੀ ਹੈ? ਮੈਂ ਬਹੁਤ ਪਰੇਸ਼ਾਨ ਹੈ, ਲੱਖਾਂ ਰੁਪਏ ਬਰਬਾਦ ਹੋ ਗਏ। ਮੇਰਾ ਮੁੰਡਾ ਨੌਜਵਾਨ ਮਰਿਆ, ਕੋਈ ਸੁਣਾਈ ਨਹੀਂ ਕੀਤੀ, ਡੈਥ ਸਰਟੀਫਿਕੇਟ ਤੱਕ ਨਹੀਂ ਮਿਲਿਆ ਹੈ। ਨੌਜਵਾਨ ਮੁੰਡਾ ਮਾਰਿਆ ਮੇਰਾ ਤੇ ਖਦਾਨਾ 'ਚ ਮਾਰ ਕੇ ਰੱਖਿਆ, ਫਿਰ ਪੁਲਿਸ ਵਾਲੇ ਨੇ ਪੋਸਟਮਾਸਟਰ ਗਿਰਿਆ, ਉਹਦੇ ਕਿਡਨੀ ਗੁਰਦੇ ਵੇਚ ਕੇ ਖਾ ਲਏ। ਮੋਦੀ ਸਰਕਾਰ ਦੀ ਮਿਹਰਬਾਨੀ ਹੈ, ਕੁਛ ਨਹੀਂ ਮਿਲਿਆ ਮੈਨੂੰ, ਨਾ ਮੇਰੇ ਮੁੰਡੇ ਦੇ ਮਰੇ ਹੋਏ ਦਾ ਡੈਥ ਸਰਟੀਫਿਕੇਟ ਵੀ ਨਹੀਂ ਮਿਲਿਆ।
ਸਰਕਾਰ ਕਿਹੜੀ ਆਉਣੀ ਚਾਹੀਦੀ ਹੈ?
ਹੁਣ ਸਰਕਾਰ ਤੁਸੀਂ ਸਿਲੈਕਟ ਕਰ ਦਿਓ ਜਿਹੜੀ ਸਾਨੂੰ ਇਹ ਮੋਦੀ ਮੋਦੀ ਔਰ ਰਾਹੁਲ ਨਹੀਂ ਹੋਣਾ ਚਾਹੀਦਾ।
ਦੋਵੇਂ ਨਾ ਆਉਣ, ਫਿਰ ਕਿਹੜਾ ਆਵੇ?
ਦੋਹੇ ਨਾ ਆਉਣ, ਮੋਦੀ ਔਰ ਰਾਹੁਲ ਠੀਕ ਨਹੀਂ ਹੈਗੇ। ਹੋਰ ਸਰਕਾਰ ਬਦਲਦੀ ਰਹਿੰਦੀ ਹੈ, ਹੋਰ ਲੀਡਰ ਖੜੂਗਾ ਕੋਈ ਇਹਨਾਂ ਵਿੱਚੋਂ ਤੇ ਮਨਮੋਹਨ।
ਤੁਸੀਂ ਦੋਵਾਂ ਦੇ ਹੱਕ ਵਿੱਚ ਨਹੀਂ ਹੈਗੇ।
ਇਹ ਨਹੀਂ ਹੈ ਜੀ, ਕਿਸੇ ਦੇ ਸੁਣਾਈ ਨਹੀਂ ਕਰਦੇ ਕੋਈ ਬਿਲਕੁਲ, ਨਾ ਰਾਹੁਲ ਗਾਂਧੀ ਨਾ ਤਾਂ ਮੋਦੀ।
ਲੋਕ ਕਹਿੰਦੇ ਨੇ ਕਿ ਨੋਟਬੰਦੀ ਤੋਂ ਬਾਅਦ ਬੜੀ ਪਰੇਸ਼ਾਨੀ ਆਈ ਹੈ ਤੁਹਾਨੂੰ ਵੀ?
ਬੜੀ ਬਰਬਾਦ ਹੋ ਗਏ, ਮੋਦੀ ਦੀ ਮਿਹਰਬਾਨੀ ਨਾਲ ਤਾਂ ਬਰਬਾਦ ਹੋ ਗਏ। ਨੋਟਬੰਦੀ ਕੀਤੀ ਤੇ ਬਰਬਾਦੀ ਹੋ ਗਈ। ਕੋਈ ਕੁਛ ਨਹੀਂ ਹੈ, ਇਹਨੇ ਸਮਾਰਿਆ ਨਹੀਂ ਹੈਗਾ। ਭਾਈ ਔਰ ਬਹਿਨੋਂ ਕਹਤਾ ਹੈ, ਕੁਛ ਕਰਤਾ ਨਹੀਂ ਹੈ।
ਚੰਗੇ ਦਿਨ ਆਏ ਨੇ?
ਕੁਛ ਨਹੀਂ, ਠਿੰਗੇ ਹੀ ਦਿਖਾਏ ਨੇ, ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਸਾਡੀ ਕੋਈ ਗਈ ਗਰੀਬਾਂ ਦਾ ਕੋਈ ਸਹਾਰਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਬਰਬਾਦ ਕਰੇ ਮੋਦੀ ਨੇ।
ਰਾਹੁਲ ਗਾਂਧੀ ਨੇ ਬੋਲਣਾ ਨਹੀਂ ਆਉਂਦਾ। ਕੋਈ congress ਦਾ ਚੰਗਾ ਲੀਡਰ ਹੁੰਦਾ ਫਿਰ ਵੀ ਠੀਕ ਹੈ, ਉਹਦਾ ਬੋਲਣਾ ਵੀ ਨਹੀਂ ਆਉਂਦਾ ਹੈਗਾ, ਹੋਰੇ ਕੁਛ ਕਹੀ ਜਾਂਦਾ।
ਅਸੀਂ ਤਾਂ ਹੀ ਕੇਜਰੀਵਾਲ ਨਾਲ ਆ, ਉਹ ਤੋਂ ਖੁਸ਼ ਆ ਜੀ। congress ਨੇ ਨਹੀਂ ਕੁਛ ਕਰਿਆ ਜੀ, ਮੋਦੀ ਨੇ ਨਹੀਂ ਕੁਛ ਕਰਿਆ ਜੀ। ਸਾਡੇ congress ਤੇ ਦੇਖ ਲਓ ਜੀ ਐਤਕੀ Punjab ਦਾ ਕੀ ਹਾਲ ਆ ਜੀ। ਉਹੀ ਗੁਟਕਾ ਸਾਹਿਬ ਦੀਆਂ ਝੂਠੀਆਂ ਸੌਹਾਂ ਖਾ ਕੇ ਜੀ ਕਿਸੇ ਵੀ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ। ਸਾਰੇ ਨੌਜਵਾਨ ਏਕਣ ਹੀ ਫਿਰਦੇ ਆ ਜੀ। ਨਸ਼ਾ ਮੁਕਤ ਕਹਿੰਦੇ ਹੀ ਕਰਾਵਾਂਗੇ ਜੀ, ਨਸ਼ਾ ਮੁਕਤ ਨਹੀਂ ਕਰਾਇਆ। ਖੁਦ ਸਾਡੇ ਆਪਣੇ ਬ੍ਰਦਰ ਨਸ਼ੇ ਦੇ ਵਿੱਚ ਮਰ ਗਏ ਨੇ ਜੀ। ਤਾਂ ਅਸੀਂ ਤਾਂ ਜਮਾਂ ਖੁਸ਼ ਨਹੀਂ ਹੈਗੇ ਜੀ।
ਸਰਕਾਰ ਅ, ਜਦੋਂ ਦੁਬਾਰਾ ਬਣੇ ਤਾਂ ਕੀ ਲੱਗਦਾ ਹੈ, bjp ਦੀ ਆਵੇ, congress ਦੀ ਆਵੇ, ਰਾਹੁਲ ਨੂੰ ਮੌਕਾ ਮਿਲੇ, ਮੋਦੀ ਨੂੰ ਮਿਲੇ, ਕੀ ਕਹਿਣਾ ਇਸ ਤੇ ਤੁਹਾਡਾ?
ਅਸੀਂ ਤਾਂ ਕਹਿੰਦੇ ਜੀ ਕੇਜਰੀਵਾਲ ਨੂੰ ਮੌਕਾ ਦੇਣਾ ਚਾਹੀਦਾ ਜੀ। ਅਸੀਂ ਤਾਂ ਉਹਦੇ ਨਾਲ ਆਈ, ਉਹਦੇ ਨਾਲ ਸਹਿਮਤ ਆਂ ਜੀ। congress ਨੇ ਤਾਂ ਕੁਛ ਨਹੀਂ ਕਰਿਆ ਜੀ, ਮੋਦੀ ਨੇ ਵੀ ਨਹੀਂ ਕੁਛ ਕਰਿਆ ਗਾ ਜੀ।
ਮੋਦੀ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ ਤਾਂ ਚੰਗੇ ਦਿਨ ਲੈ ਕੇ ਆਉਣ ਦੀ ਗੱਲ ਕੀਤੀ ਸੀ, ਉਹ ਆਏ ਨੇ?
ਨਾ ਹੀ ਆਏ ਨਹੀਂ ਗਈ, ਕੋਈ ਚੰਗਾ ਦਿਨ ਨਹੀਂ ਆਇਆ ਜੀ। ਸਗੋਂ ਮਾੜੇ ਹੀ ਆ ਰਹੇ ਨੇ ਜੀ, ਚੰਗਾ ਤਾਂ ਕੋਈ ਦਿਨ ਨਹੀਂ ਆਇਆ ਜੀ। ਸਾਨੂੰ ਤਾਂ ਕੋਈ ਚੰਗਾ ਦਿਨ ਨਹੀਂ ਦਿਖ ਰਿਹਾ ਜੀ ਵੀ ਕੋਈ ਆਇਆ ਹੋਇਆ ਜੀ।
ਬਾਪੂ, ਇਹ ਮੋਦੀ ਕੇ ਰਾਹੁਲ ਗਾਂਧੀ?
ਮੋਦੀ ਦਾ ਤਾਂ ਸਾਡਾ ਹੁਣ ਅਸੀਂ ਕਹਿੰਦੇ Punjab ਨੂੰ ਮੋਦੀ ਨੇ ਦਿੱਤਾ ਕੀ ਹੈ? ਸਿਰਫ ਕੀ ਮੈਂ ਇਹ ਦੂੰ, ਮੈਂ ਉਹ ਦਊਂਗਾ। ਬੱਚਿਆਂ ਸਾਡੇ ਪ੍ਰਿੰਟਸ ਕਨੀ ਫਿਰਦੇ ਨੇ, ਰੇਲਵੇ ਦੇ ਵਿੱਚ ਹਰਾ ਮੁੰਡਾ ਰੱਖਿਆ, Punjab ਦਾ ਮੁੰਡਾ ਰੱਖਿਆ ਉਹਨੇ।
ਜਦ ਪੰਜ ਪੰਜ ਸਾਲ ਦੀ ਪ੍ਰਿੰਸ ਕਰਾਈ ਹੋਈ ਹੈ, ਪੰਜ ਸਾਲ ਬਾਅਦ ਹੁਣ ਮੈਂ ਪੇਪਰ ਲਊਂਗਾ ਜੀ। ਪੇਪਰ ਬੱਚਾ ਪੰਜ ਸਾਲ ਦਾ ਅੱਜ ਪੜ੍ਹ ਕੇ ਹਟ ਗਿਆ, ਪੰਜ ਸਾਲ ਦਾ ਪੇਪਰ ਕਿਵੇਂ ਦਊਗਾ ਉਹ?
Punjab ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, Captain Amarinder singh ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਕੈਪਟਨ ਅਮਰਿੰਦਰ ਸਭ ਇੱਕੋ ਚੱਟੇ ਬੱਟੇ ਨੇ। ਪਹਿਲਾਂ ਬਹੁਤ ਕਹਿੰਦੇ ਇਹ ਦੇਵਾਂਗੇ, ਉਹ ਦੇਵਾਂਗੇ, ਨੌਕਰੀਆਂ ਦੇਵਾਂਗੇ, ਜੋ ਦੇਵਾਂਗੇ। ਨੌਕਰੀਆਂ ਦਿੱਤੀਆਂ ਨਹੀਂ ਗੀਆਂ, ਕੀ ਦਿੱਤੀਆਂ ਨੇ? ਉਹੀ ਪੰਜ ਪੰਜ ਸੱਤ ਸੱਤ ਹਜ਼ਾਰ ਵਾਲੀਆਂ ਨੌਕਰੀਆਂ ਨੇਗੀਆਂ। ਬੱਚੇ ਨੇ ਪੰਜਾਹ ਕਿਲੋਮੀਟਰ ਦੀ ਨੌਕਰੀ ਮਿਲੀ ਹੈ, ਕਿਸੇ ਨੂੰ ਵੀਹ ਕਿਲੋਮੀਟਰ 'ਤੇ ਮਿਲੀ ਹੈ, ਉਹਨੂੰ ਸੱਤ ਹਜ਼ਾਰ ਨਾਲ ਉਹਦਾ ਕੀ ਬਣੇਗਾ?
ਕੁਝ ਹੀ ਸਮੇਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕਹੀ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਉਹ ਹੋਇਆ ਕਿ ਨਹੀਂ, ਕੀ ਲੱਗਦਾ ਹੈ?
ਉਹ ਤਾਂ ਹੁਣ ਵੱਡੇ ਵੱਡੇ ਲੀਡਰ ਆਪ ਦਿਖਾ ਰਹੇ ਨੇ ਲਿਜਾ ਲਿਜਾ ਕੇ ਫੜ ਕੇ ਪੁੜੀਆਂ ਵੀ ਆਹ ਹਾਲੇ ਵਿਕ ਰਿਹਾ। ਉਹ ਸਾਡੇ ਕਹਿਣ ਦੀ ਗੱਲ ਨਹੀਂ ਹੈ ਕੋਈ ਇਹਦੇ ਵਿੱਚ। ਉਹਦਾ ਵੱਡੇ ਵੱਡੇ ਲੀਡਰ ਦਿਖਾ ਰਹੇ ਨੇ ਵੀ ਆਹ ਦੇਖੋ ਵਿਕ ਰਿਹਾ, ਦੇ ਰਹੇ ਨੇ ਲੋਕਾਂ ਨੂੰ, ਆਮ ਵਿਕ ਰਿਹਾ। ਕੀ ਕਰੋਗੇ?
ਆਉਣ ਵਾਲੀ ਚੋਣਾਂ ਦੇ ਵਿੱਚ ਮੌਕਾ ਕਿਹਨੂੰ ਮਿਲਣਾ ਚਾਹੀਦਾ, ਕੀ ਲੱਗਦਾ?
ਦੇਖੋ, ਪਹਿਲਾਂ ਬੜੀ ਵਧੀਆ ਪਾਰਟੀ ਆਪ ਹੋਈ ਸੀ ਤਿਆਰ, ਉਹਨਾਂ ਨੇ ਪਤਾ ਨਹੀਂ ਕੀ ਆਪਦੇ ਵਿੱਚ ਮਤਭੇਦ ਹੋ ਗਏ, ਕਿਆ ਹੋਇਆ ਕਿਆ ਨਾ ਹੋਇਆ। ਅਗਰ ਕੋਈ ਇਹੋ ਜਿਹੀ ਪਾਰਟੀ ਆ ਜਾਵੇ ਜਿਹੜੀ ਡੈਮੋਕ੍ਰੇਸੀ ਮਾੜਾ ਮਾੜਾ ਸੈੱਟ ਕਰ ਦੇਵੇ ਤਾਂ ਵਧੀਆ ਗੱਲ ਹੈ। ਇਹ ਤਾਂ ਦੋਵੇਂ ਪਾਰਟੀਆਂ ਇੱਕੋ ਸਾਰ ਨਹੀਂ ਹੈ, ਕੋਈ ਉੱਤੇ ਆ ਕੋਈ ਹੇਠਾਂ ਆ ਗਿਆ, ਉਹ ਆ ਜਾਂਦੇ ਆ ਉਹਨਾਂ ਨੂੰ ਤਵਾ ਲਾ ਦਿੰਦੇ ਆ, ਉਹ ਆ ਜਾਂਦੇ ਆ ਉਹਨਾਂ ਤਵਾ ਲਾ ਦਿੰਦੇ ਆ, ਹੋਰ ਤਾਂ ਕੋਈ ਗੱਲ ਨਹੀਂ ਹੁੰਦੀ ਹੈਗੀ ਤੀਜੀ।
ਆਮ ਲੋਕਾਂ ਦਾ ਭਲਾ ਹੋ ਰਿਹਾ ਕਿ ਨਹੀਂ?
ਆਮ ਲੋਕਾਂ ਵੱਲ ਹੋਣਾ ਚਾਹੀਦਾ। ਦੇਖੋ ਜਿਹੜੀ ਗੱਲ ਹੈ, ਚਾਹੇ ਸਾਡੇ ਵੱਲੋਂ ਤਾਂ ਫੌਜੀ ਰਾਜ ਆ ਜਾਏ, ਸਾਨੂੰ ਕੋਈ ਤਕਲੀਫ ਨਹੀਂ ਹੈਗੀ। ਅਸੀਂ ਤਾਂ ਮਿਹਨਤ ਕਰਨੀ ਆ, ਕੰਮ ਕਰਨਾ, ਰੋਟੀ ਖਾਣੀ ਹੈ। ਬੱਚੇ ਨੇ ਜਿਵੇਂ ਕਰ ਰਹੇ ਨੇ ਕਰ ਰਹੇ ਨੇਗੇ। ਜੇ ਅਸੀਂ ਕਿਹੜਾ ਗਲਤ ਕੰਮ ਕਰਦੇ ਨੇ, ਅਸੀਂ ਨਸ਼ਾ ਨਹੀਂ ਵੇਚਣਾ। ਜੇ ਫੌਜੀ ਰਾਜ ਹੋਏਗਾ ਤਾਂ ਸਾਨੂੰ ਤਾਂ ਮੌਜ ਰਹੇਗੀ। ਮਰਨਾ ਦੇ ਬੜਿਆਂ ਲੋਕਾਂ ਨੇ ਉਸ ਟਾਈਮ 'ਚ, ਸਾਨੂੰ ਤਾਂ ਕੋਈ ਤਕਲੀਫ ਨਹੀਂ ਆਉਂਦੀ। ਇਹ ਕਿਉਂ ਨਹੀਂ ਇਹ ਕਹਿੰਦੇ ਵੀ ਹਾਂ ਭਾਈ ਇਹ ਮਿਲਟਰੀ ਰਾਜ ਹੋ ਜਾਣਾ ਚਾਹੀਦਾ? ਜਦੋਂ ਵੋਟਾਂ ਇਹਨਾਂ ਨੇ ਰੁਪਈਆ ਕਰੋੜਾਂ ਰੁਪਈਆ ਅਰਬਾਂ ਰੁਪਈਆ ਖਰਚ ਹੋ ਜਾਣਾ, ਉਹ ਕਿਹੜੇ ਖਾਤੇ ਪਏਗਾ?
ਮੈਮ ਮੈਮ ਸਰਕਾਰ ਭਾਵੇਂ ਕੋਈ ਵੀ ਬਣੀ ਜਾਵੇ ਹਨਾ, ਮੇਰੀ ਐਮ ਪੀ ਐਡ ਕੀਤੀ ਐਜ਼ ਅ ਪ੍ਰੋਫੈਸਰ ਡਿਗਰੀ ਹੈ ਮੈਮ ਮੇਰੇ ਕੋਲੇ, ਪਰ ਨੌਕਰੀ ਤਾਂ ਮਿਲਦੀ ਨਹੀਂ ਹੈਗੀ, ਖਾਸ ਕਰਕੇ ਜਰਨਲ ਕੈਟਾਗਰੀ 'ਚ ਇਹ ਪ੍ਰੋਬਲਮ ਬਹੁਤ ਜ਼ਿਆਦਾ।
ਬੜੇ ਸਾਰੇ ਮੁੱਦੇ ਨੇ, ਵਿਕਾਸ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ, ਘਰ ਘਰ ਨੌਕਰੀ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ, ਨਸ਼ਾ ਖਤਮ ਕਰਨ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ, ਸਰਕਾਰਾਂ ਪਿੱਛੇ ਹਟ ਜਾਂਦੀਆਂ ਨੇ ਕਿ ਨਸ਼ਾ ਜਦੋਂ ਖਤਮ ਕਰਨ ਦੀ ਗੱਲ ਕੀਤੀ ਜਾਵੇ ਉਦੋਂ ਵੀ ਸਰਕਾਰ ਆਪਣੀ ਰਿਸਪੌਂਸਿਬਿਲਟੀ ਨਹੀਂ ਲੈ ਰਹੀ। ਨੌਕਰੀਆਂ ਦੀ ਜੇਕਰ ਗੱਲ ਕੀਤੀ ਜਾਵੇ, ਸਰਕਾਰਾਂ ਕਹਿੰਦੀਆਂ ਨੇ ਕਿ ਨੌਕਰੀ ਦੇ ਰਹੇ ਹਾਂ, ਤੇ ਕਿਸਾਨਾਂ ਦੀ ਖੁਦਕੁਸ਼ੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਕਹਿੰਦੇ ਨੇ ਕਿਸਾਨ ਉਹਨਾਂ ਦਾ ਕੋਈ ਪਰਸਨਲ ਰੀਜ਼ਨ ਹੁੰਦਾ ਹੈ, ਇਹਨਾਂ ਵਿੱਚ ਸਰਕਾਰਾਂ ਦਾ ਕੋਈ ਰੋਲ ਨਹੀਂ ਹੈ।
ਨਹੀਂ ਮੈਮ, ਉਹਦੇ ਵਿੱਚ ਐ ਹੁੰਦਾ, ਇਹ ਜਿਹੜੀਆਂ ਨੌਕਰੀਆਂ ਵਗੈਰਾ ਹੋ ਗਈਆਂ ਹਨਾ, ਉਹ ਹੀ ਸਿਰਫ ਸਰਕਾਰਾਂ ਆਪਣੇ ਰਿਸ਼ਤੇਦਾਰਾਂ ਜਾਂ ਹੋਰ ਆਪਣੇ ਨੀਅਰ ਅਬਾਊਟ ਲੋਕਾਂ ਤੱਕ ਸੀਮਿਤ ਰੱਖਦੇ ਨੇਗੇ। Because ਉਹਦੇ ਵਿੱਚ ਇਹ ਆ ਜਾਂਦਾ ਵਾ ਵੀ ਜਿਹੜੇ ਉਹਨਾਂ ਦੇ ਸਰਕਲ ਦੇ ਵਿੱਚ ਲੋਕ ਨੇ ਉਹਨਾਂ ਤੱਕ ਇਹ ਚੀਜ਼, ਸਾਰੀਆਂ ਚੀਜ਼ਾਂ ਉਹਨਾਂ ਤੱਕ ਸੀਮਿਤ ਨੇ, ਯਾਨੀ ਆਮ ਜਨਤਾ ਜਿਹੜਾ ਆਮ ਆਦਮੀ ਆ ਉਹ ਉੱਥੇ ਹੀ ਖੜਾ ਜਿੱਥੇ ਉਹ ਪਹਿਲਾਂ ਖੜਾ ਸੀਗਾ।
ਵਿਕਾਸ ਹੋਇਆ ਕਿ ਨਹੀਂ ਹੋਇਆ ਮੋਦੀ ਸਰਕਾਰ ਦੇ ਰਾਜ ਵਿੱਚ?
ਕੁਛ ਨਹੀਂ ਹੋਇਆ ਜੀ ਨਾ, ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ, ਨਾ ਉਹ ਕਰੇ ਨਾ ਉਹ ਕਰ ਸਕਦਾ। ਹਾਂ, ਉਹ ਗਰੀਬ, ਹੁਣ ਨੋਟਬੰਦੀ ਹੋਈ ਸੀ, ਕੋਈ ਵੀ ਅਮੀਰ ਬੰਦਾ ਤੁਸੀਂ ਲਾਈਨ ਦੇ ਵਿੱਚ ਲੱਗਿਆ ਦੇਖਿਆ? ਜਿੰਨਾ ਵੀ ਜਿੰਨਾ ਵੀ ਮਿੱਧਿਆ ਗਿਆ ਤਾਂ ਹੁਣ ਵੀ ਗਰੀਬ ਬੰਦਾ ਮਿੱਧਿਆ ਗਿਆ ਵਾ।
ਕੀ ਲੱਗਦਾ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਜੇਕਰ ਜੇਕਰ ਕਿਸੇ ਗੱਲ ਕੀਤੀ ਜਾਵੇ ਕਿ ਕਿਹੜੀ ਸਰਕਾਰ ਬਣੇ, bjp congress ਦੀ ਗੱਲ ਕੀਤੀ ਜਾਏ, ਮੋਦੀ ਆਵੇ ਜਾਂ ਰਾਹੁਲ ਗਾਂਧੀ ਆਏ, ਕੀ ਲੱਗਦਾ?
ਚਾਹੇ ਰਾਹੁਲ ਗਾਂਧੀ ਆਏ ਚਾਹੇ ਮੋਦੀ ਆਏ, ਵੈਸੇ ਇਹਨਾਂ ਦੇ ਵਿੱਚ ਕੋਈ ਫਰਕ ਤਾਂ ਹੈ ਨਹੀਂਗਾ ਸਾਡੇ ਲਈ ਖਾਸ ਕਰ, ਬਾਕੀ ਪਰਸੈਂਟੇਜ ਜ਼ਿਆਦਾ congress ਦੇ ਲੱਗਦੇ।
ਰਾਹੁਲ ਗਾਂਧੀ ਨੂੰ ਸਪੋਰਟ ਕਰ ਰਹੇ ਹੋ? ਰਾਹੁਲ ਗਾਂਧੀ ਨੂੰ ਮੌਕਾ ਮਿਲਣਾ ਚਾਹੀਦਾ ਕਿ ਨਹੀਂ?
ਠੀਕ ਹੈ,
ਇਹ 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 ਕੋਈ ਆਪਸ਼ਨ ਨਹੀਂ ਹੈ ਤਾਂ ਠੀਕ ਹੈ, ਓਕੇ ਕਹਿ ਰਹੇ ਹੋ ਕਿ ਰਾਹੁਲ ਗਾਂਧੀ ਨੂੰ ਸਪੋਰਟ ਕਰ ਰਹੇ ਹੋ?
ਓਕੇ। ਨਹੀਂ, ਇਹਨਾਂ ਦਾ ਸਾਨੂੰ ਤਾਂ ਕੋਈ ਇਹਦੇ ਨਾਲ ਸਾਡਾ ਕੋਈ ਮਤਲਬ ਨਾ ਫਾਇਦਾ ਹੋਣਾ, ਨਾ ਸਾਨੂੰ ਕੋਈ ਨੁਕਸਾਨ ਹੋਣਾ।
ਡੈਮੋਕ੍ਰੈਟਿਕ ਗਵਰਨਮੈਂਟ ਕਹਿੰਦੇ ਨੇ of the people, by the people, for the people. ਇਹ ਮਾਹੌਲ ਦੇਖ ਕੇ ਲੱਗ ਰਿਹਾ ਇਸ ਤਰ੍ਹਾਂ ਦਾ ਕੁਝ?
ਹਾਂਜੀ ਮੈਮ, ਲਗਭਗ ਇਹ ਚੀਜ਼ਾਂ ਨੂੰ ਦੇਖਦੇ ਹੋਏ congress ਦੇ ਜ਼ਿਆਦਾ ਚਾਂਸ ਨੇ।
ਰਾਹੁਲ ਗਾਂਧੀ ਨੂੰ ਮੌਕਾ।
Yes yes yes.
ਕੀ ਲੱਗਦਾ ਤੁਹਾਨੂੰ, ਦੇਸ਼ ਦੇ ਵਿਕਾਸ ਦੀ ਗੱਲ ਕੀਤੀ ਗਈ ਸੀ, ਗਰੀਬਾਂ ਦੇ ਹਿੱਤ ਵਿੱਚ ਗੱਲ ਕੀਤੀ ਗਈ ਸੀ, ਗਰੀਬੀ ਘਟੀ ਹੈ ਜਾਂ ਨਹੀਂ ਘਟੀ, ਡਿਵੈਲਪਮੈਂਟ ਹੋਈ ਹੈ ਕਿ ਨਹੀਂ ਹੋਈ?
ਗਰੀਬੀ ਘਟੀ ਨਹੀਂ ਹੈਗੀ, ਸਮਾਂ ਗਰੀਬੀ ਹੋਰ ਵਧੀਆ। ਗਰੀਬੀ ਜਿਵੇਂ ਹੁਣ ਕਹਿੰਦੇ ਵੋਟਾਂ ਪੈ ਗਈਆਂ, ਕਹਿੰਦੇ ਦਾਰੂ, ਜਿਵੇਂ ਹੁਣ ਕੈਪਟਨ ਕਹਿੰਦਾ ਤਾਂ ਵੀ ਦਾਰੂ ਬੰਦ ਹੋ ਜੂਗੀ, ਨਸ਼ਾ ਹਜੇ ਵੀ ਬੰਦ ਨਹੀਂ ਹੋਇਆ ਹੈਗਾ Punjab ਸਰਕਾਰ ਤੋਂ, ਹਜੇ ਵੀ ਨਸ਼ਾ ਉਨਾ ਹੀ ਆ ਰਿਹਾ। ਹੁਣ ਜਿਵੇਂ ਸਾਡੇ ਪਿੰਡ ਹੈ, ਸਾਡੇ ਪਿੰਡ ਪਿੰਡ ਤੋਂ ਕਾਫੀ ਨੇੜੇ ਠੇਕਾ ਖੁੱਲਿਆ ਵਾ, ਬਹੁਤ ਜ਼ਿਆਦਾ ਨੇੜੇ, ਜਿਵੇਂ ਤੁਰ ਕੇ ਬੰਦਾ ਜਾ ਸਕਦਾ, ਆਮ ਠੇਕਿਆਂ ਦਾ ਦਾਰੂ ਲੈ ਸਕਦਾ।
ਨਸ਼ੇ ਦੇ ਨਾਲ ਬੜੇ ਨੌਜਵਾਨ ਜਿਹੜੇ ਨੇ ਮਰੇ ਨੇ, ਸੁਰਖੀਆਂ ਵਿੱਚ ਇਹ ਗੱਲਾਂ ਰਹਿੰਦੀਆਂ ਨੇ, ਨਸ਼ਾ ਖਤਮ ਨਹੀਂ ਹੋ ਰਿਹਾ। ਕੀ ਲੱਗਦਾ ਹੈ ਵਿਕਾਸ ਵਿੱਚ ਕਿੱਥੇ ਕਮੀ ਰਹਿ ਰਹੀ ਹੈ, ਕਿਹੜੀ ਚੀਜ਼ ਹੈ ਜਿਹੜੀ ਕਰਨੀ ਬਹੁਤ ਜ਼ਰੂਰੀ ਹੈ, ਸਰਕਾਰਾਂ ਕਰ ਨਹੀਂ ਰਹੀਆਂ?
ਆਹੀ ਹੈ ਜੀ ਕੈਪਟਨ ਸਰਕਾਰ ਜਿਹੜੀ ਹੁਣ ਕਹਿ ਕੇ ਹਟੀ ਦੀ ਪਿਛਲੀ ਵੋਟਾਂ ਨੂੰ ਵੀ ਨਸ਼ਾ ਬੰਦ ਕਰਾਂਗੇ, ਪਰ ਇੰਨਾ ਉਹ ਨਹੀਂ ਕਰਿਆ।
ਖੁਸ਼ ਹੋ ਸਰਕਾਰ ਦੀ ਕਾਰਗੁਜ਼ਾਰੀ ਤੋਂ?
ਸਰਕਾਰਾਂ ਤੋਂ ਤਾਂ ਇੰਨੇ ਦੁਖੇ ਹੋਏ ਦੁਖੀ ਹੋਏ ਪਏ ਆ, ਕੋਈ ਚੰਗਾ ਨਹੀਂ ਲੱਗਦਾ ਸਾਨੂੰ ਤਾਂ। ਜਿਹੜਾ ਵੀ ਆਉਂਦਾ ਆਪਣਾ ਘਰ ਦੇਖਦਾ, ਹੋਰ ਕੋਈ ਕੋਈ ਗਰੀਬ ਕੰਨੀ ਕੋਈ ਨਹੀਂ ਦੇਖਦਾ। ਅੱਜ ਕੱਲ੍ਹ ਸਾਰੇ ਆਪਣੇ ਘਰ ਭਰਨ 'ਤੇ ਲੱਗੇ ਹੋਏ ਨੇ। ਸਾਨੂੰ
ਕਮੀ ਕਿੱਥੇ ਰਹਿ ਰਹੀ ਹੈ, ਕੀ ਲੱਗਦਾ?
ਕਮੀ ਕੀ ਆ? ਨਾ ਜੱਟਾਂ ਦੇ ਕਰਜ਼ੇ ਮਾਫ ਹੋਏ ਨੇ। ਹੋਇਆ ਕੁਝ? ਕਹਿੰਦੇ ਸੀ ਜੱਟਾਂ ਦੇ ਕਰਜ਼ੇ ਮਾਫ ਹੋਣਗੇ, ਕੁਝ ਨਹੀਂ ਹੋਇਆ ਹੈਗਾ। ਤਾਂ ਝੂਠ ਬੋਲਦੇ ਨੇ, ਜਿੰਨੇ ਚਿੱਟ ਕੱਪੜੀ ਨੇ ਸਾਰੇ ਝੂਠੇ ਨੇ। ਨਾ ਜੱਟਾਂ ਦਾ ਪਹਿਲਾਂ ਦਾਲਾਂ ਮਿਲਦੀਆਂ ਸੀ ਗਰੀਬ ਬੰਦਿਆਂ ਨੂੰ, ਠੀਕ ਹੈ ਨਾ, ਬਾਦਲ ਦੇਈ ਜਾਂਦਾ ਸੀ, ਹੁਣ ਉਹ ਵੀ ਬੰਦ ਕਰਤੀਆਂ। ਡੀਜ਼ਲ ਆ, ਡੀਜ਼ਲ ਦਾ ਰੇਟ ਕਿੰਨਾ ਹੋਇਆ ਹੋਇਆ, ਪੈਟਰੋਲ ਆ, ਪੈਟਰੋਲ ਦਾ ਰੇਟ ਕਿੰਨਾ ਹੋਇਆ ਹੋਇਆ। ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਅੱਠ ਨੌ ਹਜ਼ਾਰ ਰੁਪਇਆ ਕਮਾਉਂਦਾ, ਦਸ ਹਜ਼ਾਰ ਕਮਾਉਂਦਾ, ਉਹਨੂੰ ਪੁੱਛੋ, ਉਹਨਾਂ ਦੇ ਘਰੇ ਜਾ ਕੇ ਪੁੱਛੋ ਵੀ ਉਹ ਆਪਣਾ ਘਰ ਦਾ ਖਰਚ ਕਿਵੇਂ ਚਲਾ ਰਿਹਾ।
ਮੋਦੀ ਨੇ ਚੰਗੇ ਦਿਨਾਂ ਦੀ ਗੱਲ ਕੀਤੀ ਸੀ, ਵਿਕਾਸ ਦੀ ਗੱਲ ਕੀਤੀ ਸੀ, ਇਹ ਇਹ ਕੰਮ ਪੂਰੇ ਹੋਏ ਨੇ ਕਿ ਨਹੀਂ ਹੋਏ?
ਮੋਦੀ ਮੇਰੇ ਸਾਹਮਣੇ ਆ ਕੇ ਬਿਠਾਓ ਮੋਦੀ ਨੂੰ। ਮੋਦੀ ਦਾ ਇੱਕ ਕੋਈ ਮਾਰੀ ਜਾਂਦਾ ਗੱਲਾਂ, ਕੋਈ ਕਿਸੇ ਦਾ ਦੁੱਖ ਸੁਣ ਕੇ ਤਾਂ ਦੇਖੋ, ਲੋਕ ਰੋਂਦੇ ਨੇ। ਆਪਣੇ ਘਰ ਭਰਨ ਤੇ ਲੱਗੇ ਹੋਏ ਨੇ, ਕਿਸੇ ਨੂੰ ਕੋਈ ਕੁਝ ਨਹੀਂ ਕਰਦਾ। ਬੰਦਾ ਆਪਣਾ ਕਰਦਾ, ਆਪਣਾ ਖਾਂਦਾ। ਸਰਕਾਰ ਬਾਹਰਲੇ ਕੰਟਰੀਆਂ 'ਚ ਜਾ ਕੇ ਦੇਖੋ, ਹੁਣ ਉਹ ਵੀ ਲੋਕ ਨੇ ਕਹਿੰਦੇ ਨੇ ਆਪਣਾ ਦੇਸ਼ ਆਜ਼ਾਦ, ਕੋਈ ਦੇਸ਼ ਆਜ਼ਾਦ ਨਹੀਂ ਹੋਇਆ। ਅੱਜ ਵੀ ਆਪਾਂ ਡੇਢ ਸੌ ਸਾਲ ਪਿੱਛੇ ਚੱਲ ਰਹੇ ਹਾਂ। ਆਪਣੇ ਨਾਲੋਂ ਅੰਗਰੇਜ਼ ਮੂਹਰੇ ਨੇ। ਕਿਉਂ ਮੂਹਰੇ ਨੇ? ਉੱਥੇ ਕਰਪਟ ਬੰਦਾ ਨਹੀਂ ਹੈਗਾ। ਆਪਣੇ ਜਿੰਨੀ ਦੇਸ਼ 'ਚ ਕਰਪਟਬਾਜ਼ੀ ਆ, ਉਨੀ ਕਿਸੇ ਦੇਸ਼ 'ਚ ਨਹੀਂ ਹੈਗੀ। ਤੁਸੀਂ ਖੁਦ ਸੋਚ ਕੇ ਦੇਖੋ।
ਜਿਹੜੀ ਯੂਥ ਹੈ ਉਹ ਆਈਲਟਸ ਕਰਕੇ ਬਾਹਰ ਜਾਣ ਦੇ ਰਸਤੇ ਜ਼ਿਆਦਾ ਹੈ, ਇੱਥੇ ਰਹਿ ਕੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਕੀ?
ਫਿਰ ਲੋਕ ਉੱਥੇ ਰੂਲਸ ਵਧੀਆ ਨੇ, ਉੱਥੇ ਕੰਮ ਜਿੰਨੇ ਕੰਮ ਕਰਦੇ ਆ ਉੱਥੇ ਪੈਸੇ ਵਧੀਆ ਮਿਲਦੇ ਨੇ, ਤਾਂ ਜਾਂਦੇ ਨੇ। ਜੇ ਬਾਹਰ ਜਾਣ ਦੀ ਕੀ ਦਿੱਕਤ ਆ ਜੇ ਆਪਣੀ ਇੱਧਰ ਸਾਰਾ ਕੁਝ ਸਹੀ ਹੋਵੇ? ਸਿਰੇ ਤੋਂ ਲੈ ਕੇ ਸਿਰੇ ਤੱਕ ਸਾਰੇ ਕਰਪਟ ਬੰਦੇ ਨੇ। ਜਿਹੜੇ ਮਰਜ਼ੀ ਆਫਿਸ 'ਚ ਚਲੇ ਜਾਓ, ਜਿੱਥੇ ਮਰਜ਼ੀ, ਪੈਸੇ ਲਏ ਬਗੈਰ ਕੋਈ ਕੰਮ ਨਹੀਂ ਹੁੰਦਾ। ਜੇ ਹੁੰਦਾ ਤੁਸੀਂ ਦੱਸ ਦਿਓ, ਕੋਈ ਕੰਮ ਨਹੀਂ ਹੁੰਦਾ।
ਸਾਰੇ ਰਿਸ਼ਵਤਖੋਰ ਆ, ਸਾਰੇ ਰਿਸ਼ਵਤਖੋਰ ਲੋਕ ਨੇ ਟੋਟਲੀ।
ਆਉਣ ਵਾਲੀ ਚੋਣਾਂ 'ਚ ਰਾਹੁਲ ਗਾਂਧੀ ਨੂੰ ਮੌਕਾ ਮਿਲਣਾ ਚਾਹੀਦਾ ਕਿ ਮੋਦੀ ਨੂੰ?
ਸਾਡੇ ਕਹਿਣ ਨਾਲ ਉਹਨੂੰ ਮੌਕਾ ਨਹੀਂ ਮਿਲਣਾ ਜਾਂ ਮਿਲ ਜਾਣਾ, ਸਾਡੇ ਕਹਿਣ ਨਾਲ ਥੋੜੀ ਨਾ ਕੁਝ ਹੁੰਦਾ।
ਪਰ ਤੁਹਾਡਾ ਆਪਣਾ ਓਪੀਨੀਅਨ ਤਾਂ ਹੋਏਗਾ ਨਾ ਕੋਈ, ਦੋਨਾਂ ਚੋਂ ਕੌਣ ਡਿਜ਼ਰਵ ਕਰਦਾ ਹੈ?
ਰਾਹੁਲ ਗਾਂਧੀ ਵੈਸੇ ਬੈਸਟ ਆ, ਜੇ ਮਿਲ ਜੇ ਤਾਂ ਠੀਕ ਆ, ਬਾਕੀ ਤਾਂ ਰੱਬ
ਰਾਹੁਲ ਗਾਂਧੀ ਨੂੰ ਕਹਿੰਦੇ ਕਿ ਫੈਕਟਸ ਐਂਡ ਫਿਗਰਸ ਹੁੰਦੇ ਨਹੀਂ, ਉਹਦੇ ਕੋਲ ਨੌਲੇਜ ਘੱਟ ਹੁੰਦੀ ਹੈ, ਪੂਰੇ ਤੱਥਾਂ ਅ, ਤੱਥਾਂ ਦਾ ਧਨੀ ਨਹੀਂ ਹੈਗਾ ਉਹ, ਅਜਿਹਾ ਕਿਹਾ ਜਾਂਦਾ ਲੋਕਾਂ ਵੱਲੋਂ। ਪੱਪੂ ਕਹਿ ਕੇ ਵੀ ਕਈ ਵਾਰ ਲੋਕ ਉਹਨੂੰ ਅ, ਬੁਲਾਉਂਦੇ ਨੇ।
ਇਹ ਤਾਂ ਦੇਖੋ ਜੀ ਆਪਣੀਆਂ ਗੱਲਾਂ ਬਣਾਈਆਂ ਹੋਈਆਂ ਨੇ, ਦੂਜੇ ਦੇ ਥਾਲੀ 'ਚ ਲੱਡੂ ਵੱਡਾ ਹੀ ਦਿੰਦਾ ਹੁੰਦਾ, ਠੀਕ ਹੈ ਨਾ? ਜਦੋਂ ਆਪਣੇ ਸਿਰ 'ਚ ਪੈਂਦੀ ਹੈ ਨਾ, ਉਦੋਂ ਪਤਾ ਚੱਲਦਾ।
ਤੁਸੀਂ ਰਾਹੁਲ ਗਾਂਧੀ ਨੂੰ ਸਪੋਰਟ ਕਰਦੇ ਹੋ?
ਹਾਂ, ਰਾਹੁਲ ਗਾਂਧੀ ਠੀਕ ਆ।
ਤਾਂ ਇਹ ਸਨ ਲੁਧਿਆਣਾ ਤੋਂ ਪਟਿਆਲਾ ਜਾਂਦੇ Punjab ਦੇ ਉਹ ਲੋਕ ਜਿਹੜੇ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਾ ਸਿਰਫ ਨਾ ਖੁਸ਼ ਨੇ, ਬਲਕਿ ਆਪਣਾ ਗੁੱਸਾ ਉਹਨਾਂ ਨੇ ਜ਼ਾਹਰ ਕੀਤਾ ਹੈ ਕਿ ਕਿਸ ਤਰ੍ਹਾਂ ਕੋਈ ਵਿਕਾਸ ਨਹੀਂ ਕੀਤਾ ਗਿਆ, ਲੋਕਾਂ ਦੀ ਭਲਾਈ ਦੇ ਕੋਈ ਵੀ ਅਜਿਹੇ ਕੰਮ ਨਹੀਂ ਕੀਤੇ ਗਏ ਜਿਸ ਦੇ ਨਾਲ ਲੋਕ ਕੋਈ ਅਜਿਹਾ ਜਵਾਬ ਦੇਣ ਕਿ ਆਉਣ ਵਾਲੇ ਸਮੇਂ ਵਿੱਚ ਕਿਹੜੀ ਸਰਕਾਰ ਬਣੇ। ਲੋਕਾਂ ਵੱਲੋਂ ਉਹਨਾਂ ਦੀ ਰਾਏ ਜਿਹੜੀ ਹੈ ਤੁਸੀਂ ਸੁਣੀ ਹੈ, ਰਾਏ ਸਾਂਝੀ ਕੀਤੀ ਗਈ ਹੈ ਉਹਨਾਂ ਵੱਲੋਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ। ਜੇਕਰ ਤੁਸੀਂ ਵੀ ਇਸ ਤੇ ਰਾਏ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਜੁੜ ਸਕਦੇ ਹੋ। ਫਿਲਹਾਲ ਪ੍ਰੋਗਰਾਮ JANTA DA MOOD ਵਿੱਚ ਇੰਨਾ ਹੀ, ਜਲਦੀ ਹਾਜ਼ਰ ਹੋਵਾਂਗੇ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਸੁਮਨ ਜੇਟਲੀ, Daily Post Punjabi, ਪਟਿਆਲਾ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।